ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਤੁਹਾਡਾ ਸਵਾਗਤ ਹੈ ਜੀ ਸਾਡੇ YouTube channel Pal Gill Vlogs ਦੇ ਉੱਤੇ। ਬਹੁਤ ਵਧੀਆ ਦਿਨ ਚੜ੍ਹਿਆ ਤੇ ਤੁਸੀਂ ਵੇਖਣ ਹੀ ਡਏ ਹੋਣੇ ਮੇਰੇ ਹੱਥ ਤੇ ਲੱਗੀ ਸੱਟ। ਤੇ ਇਹ ਵੀ ਤੁਹਾਨੂੰ ਜਿਹੜਾ ਵਲੌਗ ਅਪਲੋਡ ਕੀਤਾ, ਉਹਦੇ ਵਿੱਚ ਸਾਰੀ ਇਨਫੋਰਮੇਸ਼ਨ ਹੈਗੀ ਆ ਵੀ ਕਿੱਦਾਂ ਸੱਟ ਲੱਗੀ, ਕਿਉਂ ਲੱਗੀ ਆ। ਇਹ ਵੀ ਪਤਾ ਨਹੀਂ ਨਜ਼ਰਾਂ ਹੀ ਲੱਗ ਜਾਂਦੀਆਂ ਬੰਦੇ ਨੂੰ। ਤੇ ਬਾਕੀ ਲੈ ਦੱਸ ਹੈ, ਸੋਹਣੇ ਬੰਦੇ ਨੂੰ ਲੱਗ ਜਾਂਦੀਆਂ ਨਜ਼ਰਾਂ, ਤੈਨੂੰ ਕੀ ਪਤਾ, ਤੈਨੂੰ ਥੋੜ੍ਹੀ ਲੱਗਦੀਆਂ। ਓਏ ਸੋਹਣੇ ਬੰਦੇ ਨੂੰ ਨਜ਼ਰਾਂ ਲੱਗਦੀਆਂ ਹੁੰਦੀਆਂ ਵਾ। ਹਾਂ, ਮੈਂ ਤੇ ਲੈ ਇਦਾਂ ਹੀ ਆ ਤੇ ਹੁਣ ਮੈਂ ਸੋਹਣਾ, ਮੈਨੂੰ ਨਜ਼ਰ ਲੱਗ ਜਾਂਦੀ ਭਾਊ। ਬਾਕੀ ਅਸੀਂ ਅੱਜ ਚੱਲੇ ਬਾਬਾ ਬੁੱਢਾ ਸਾਹਿਬ, ਨਵਾਂ ਟਰੈਕਟਰ ਲਿਆ ਸੀ, ਟਰਾਲਾ ਲਿਆ ਸੀ ਤੇ ਜਗਜੀਤ ਆਇਆ ਸੀ ਆਪਣਾ ਭਰਾ ਬਾਹਰੋਂ ਤੇ ਉਹਨੇ ਆਂਦਾ ਸੀ ਬਾਬਾ ਬੁੱਢਾ ਸਾਹਿਬ ਜਾਣਾ। ਫਿਰ ਸਾਰਾ ਪਰਿਵਾਰ ਤੇ ਨਾਲ ਪਿੰਡ ਦੇ ਜਿਨ੍ਹਾਂ ਨੇ ਵੀ ਜਾਣਾ ਵਾ, ਅਲੌਸਮੈਂਟ ਕਰਕੇ ਅਸੀਂ ਲੈ ਚੱਲੇ ਸੰਗਤ ਨੂੰ। ਤੇ ਬਾਕੀ ਆ ਜਾਓ, ਮੈਂ ਸੋਹਣਾ ਤੇ ਤੁਹਾਨੂੰ ਘੱਟ ਸੋਹਣਿਆਂ ਨਾਲ ਮਿਲਾਉਣਾ।
ਘੱਟ ਸੋਹਣਿਆਂ ਨੂੰ ਮਿਲਾਈ ਹੁੰਦਾ, ਮੇਰੀ ਗੱਲ ਸੁਣੋ, ਮੈਨੂੰ ਪਸੀਨਾ ਬੜਾ ਆਉਂਦਾ ਗਰਮੀ ਨਾਲ। ਇਹਨੂੰ ਮਿਲਾਓ ਅਸੀਸ ਨੂੰ।
ਅਸੀਸ ਅਸੀਂ ਤਿਆਰ ਹੋ ਗਿਆ ਸਾਡਾ ਅਸੀਸ। ਬੜਾ ਬੀਬਾ ਬੱਚਾ ਬਣਿਆ ਅੱਜ, ਟਾਈਮ ਨਾਲ ਹੀ ਉੱਠ ਕੇ ਤਿਆਰ ਹੋ ਗਿਆ। ਕਿੰਨਾ ਸੋਹਣਾ ਸਿਰ ਵਾਹਿਆ ਆ। ਹੈਂ?
ਛੀਨੇ ਛੀਨੇ ਸਿਰ ਵਾਹ ਕੇ ਜਾਵਾਂਗੇ ਬਾਬਾ ਜੀ, ਠੀਕ ਹੈ?
ਹੋਰ ਫਿਰ?
ਹੋਰ ਆਉਂਦੇ ਆ 2 ਮਿੰਟ।
ਆ ਜਾਓ, ਆ ਜਾਓ। ਹਾਂਜੀ। ਇਹ ਆਂਦੀ ਆ ਵੀ ਮੈਨੂੰ ਥੱਲੇ ਲੈ ਜਾ ਹੁਣ। ਇਹਨੂੰ ਕਿੱਧਰੋਂ ਲਈ ਆਉਂਦੇ ਚੁੱਕ ਕੇ?
ਮੈਂ ਲਾਉਣ ਡਈ ਆ ਸਨਸਕਰੀਨ ਭਿੱਜੀ ਜਾਂਦੀ।
ਸਨਸਕਰੀਨ ਲਾਉਂਦੇ ਜੇ?
ਆਹੋ, ਮੈਂ ਕਿਹਾ ਧੁੱਪ ਬਹੁਤ ਆ, ਧੁੱਪ ਨੀ ਧੁੱਪ।
ਨਾਲੇ ਕੂਲਾ ਜਿਹਾ ਤਾਂ ਹੈਗਾ ਵਿਚਾਰਾ ਸਾਡਾ ਬੁੱਗੂ ਦਾ।
ਹਾਂ।
ਬੁੱਗੂ ਸਾਡਾ ਕੂਲਾ ਜਿਹਾ ਤੇ ਹੈਗਾ ਆ। ਮੈਂ ਬਾਬਾ ਜੀ ਦੀ ਗੱਲ ਕਰਨ ਡਿਆ। ਹਾਂ, ਬਾਬਾ ਮੋਹਨ ਸਿੰਘ ਜੀ। ਤੇ ਮੈਂ ਵੇਖ ਲਾ ਕਿੰਨੀ ਸੋਹਣੀ ਆਵਾਜ਼ ਹੁੰਦੀ ਸੀ ਉਹਨਾਂ ਦੀ। ਤੇ ਉਹ ਬਚਪਨ ਵੀ ਸਾਰਾ ਉਹਨਾਂ ਨੂੰ ਵੇਂਹਦੇ ਹੀ ਲੰਘਿਆ।
ਆਪਾਂ ਬੰਨ੍ਹ ਲਈਏ ਪਰਨਾ ਨਾਲੇ ਪੱਟੇ।
ਹਾਂਜੀ, ਹਾਂਜੀ, ਲੱਗਾ ਮੰਨਣ ਬਸ ਆਵੇ।
ਚਲੋ, ਆਵਾਜ਼ਾਂ ਨਹੀਂ ਆਉਂਦੀਆਂ।
ਸਨਸਕਰੀਨ ਲੱਗ ਗਿਆ ਸੋਹਣਿਆਂ ਦਾ। ਹਾਏ ਹਾਏ ਨੀ, ਸਨਸਕਰੀਨ ਲਾਤਾ ਮੰਮਾ ਨੇ।
ਆਂਦੀ ਨੀਚੇ ਲੈ ਕੇ ਚੱਲ, ਉਹਦੇ ਥੱਲੇ ਨੀਚੇ।
ਹਾਂਜੀ, ਹੋ ਗਏ ਰੈਡੀ ਫਿਰ ਜਨਾਬ?
ਹੋ ਗਏ ਆ, ਗਰਮੀ ਬੜੀ ਲੱਗਣ ਡਈ ਜੇ।
ਗਰਮੀ ਤੇ ਅੱਜ ਬਹੁਤ ਜ਼ਿਆਦਾ ਦਿਨ ਲੱਗਾ।
ਹਨਾ, ਕਿੰਨਾ ਸਵੇਰੇ ਸਵੇਰੇ ਕਿੰਨਾ ਘੋਟਾ ਜਿਹਾ।
ਆ ਮਟਕਾ ਸਾਡਾ ਆਂਦਾ ਥੱਲੇ ਜਾਣਾ ਮੈਂ ਤਿਆਰ ਹੋ ਕੇ ਤੇ ਲਿਬੜਨਾ ਜਾ ਕੇ ਨੜਾਂ ਨਾਲ। ਤਾਂ ਨਹੀਂ ਇਹਨੂੰ ਥੱਲੇ ਭੇਜੀ ਦਾ, ਇਹਨੇ ਐਂ ਹੱਥ ਲਬੇੜ ਲੈਣੇ, ਮੂੰਹ ਵੀ ਲਬੇੜ ਲੈਣਾ, ਕਾਲੇ ਕਰ ਲੈਣੇ ਆ।
ਅਸੀਸ ਕਿੱਥੇ ਚੱਲਿਆ ਅੱਜ? ਅਸੀਸ ਬਾਬਾ।
ਅਸੀਸ ਨੇ ਕੁਰਸੀਆਂ ਵੇਖੋ ਚਲਾ ਚਲਾ ਮਾਰੀਆਂ।
ਕਿੱਥੇ ਚੱਲਿਆ ਅਸੀਸ ਅੱਜ?
ਬਸ ਇਹਨੂੰ ਇਹੋ ਕੰਮ ਹੈ। ਕੁਰਸੀਆਂ, ਕੁਰਸੀਆਂ ਪਲਟਾ।
ਕੁਰਸੀਆਂ ਸੁੱਟ ਕੇ ਤੇ ਫਿਰ ਖੁਸ਼ ਬੜੀ ਹੁੰਦੀ ਕੁਰਸੀਆਂ ਸੁੱਟ ਕੇ।
ਇਹਨੇ ਹੁਣ ਪਈ ਥੋੜ੍ਹੀ ਰਹਿਣ ਦੇਣੀ, ਜਦੋਂ ਖਾਲੀ ਵੇਖਦੀ ਉਦੋਂ ਹੀ। ਆਪਾਂ ਬੰਨ੍ਹਣਾ ਸਾਫਾ ਕਿ ਨਹੀਂ ਅਜੇ?
ਲਿਆਓ ਬੰਨ੍ਹ ਕੇ ਵੇਖ ਲੈਨੇ ਫਿਰ। ਆ ਇਹਦੇ ਹੱਥ ਬੰਨ੍ਹ ਲਿਆ, ਹੁਣ ਸਾਫਾ ਬੰਨ੍ਹ ਕੇ ਵੇਖ ਲੈਨੇ।
ਹਾਂਜੀ ਬਾਬਿਓ, ਲੱਗੋ ਜੱਦੋ ਜਹਿਦ ਤੋਂ ਬਾਅਦ ਚ ਇੱਕੋ ਹੱਥ ਨਾਲ ਪਰਨਾ ਬੰਨ੍ਹ ਕੇ ਰੈਡੀ ਹੋ ਗਏ ਆਪਾਂ, ਠੀਕ ਆ। ਇਹ ਆਂਹਦੇ ਸੀ ਵੀ ਤੂੰ ਰੁਮਾਲ ਬੰਨ੍ਹ ਲਾ ਸਿਰ ਤੇ, ਮੈਂ ਕਿਹਾ ਨਹੀਂ, ਗੁਰੂ ਘਰ ਜਾਣਾ ਆ, ਪਰਨਾ ਬੰਨ੍ਹ ਕੇ ਹੀ ਜਾਣਾ। ਦੁਕਾਨ ਤੇ ਘਰੇ ਆਪਾਂ ਜਿੱਦਾਂ ਮਰਜ਼ੀ, ਪਰ ਗੁਰੂ ਘਰੇ ਆਪਾਂ ਪਰਨਾ ਬੰਨ੍ਹ ਕੇ ਹੀ ਜਾਣਾ, ਠੀਕ ਹੈ। ਬਾਕੀ ਰੋਟੀਆਂ ਚੱਲਣ ਡਈਆਂ ਵੇਖੋ।
ਆਪ ਦੀ ਖਾ ਲਈਆਂ।
ਠੀਕ ਆ, ਇਹਨਾਂ ਲੋਕਾਂ ਨੂੰ ਕੁਛ ਨਹੀਂ ਹੈਗਾ, ਅਸੀਂ ਗੁਰੂ ਘਰੇ ਚੱਲੇ ਆ, ਗੁਰੂ ਨਾਲ ਪਿਆਰ ਆ, ਅਸੀਂ ਉੱਥੇ ਜਾ ਕੇ ਲੰਗਰ ਛਕਾਂਗੇ। ਘਰੋਂ ਲੰਗਰ ਛਕਣ ਦਾ।
ਬਾਬਾ ਇਹ ਆਂਹਦਾ ਵਾ ਵੀ ਘਰੋਂ ਆਓ ਰੱਜ ਕੇ।
ਅੱਛਾ।
ਹਾਂ। ਤੇ ਘਰੋਂ ਜਾਈਏ ਖਾ ਕੇ ਤੇ ਅੱਗੋਂ ਮਿਲਣ ਪਕਾ ਕੇ।
ਆਹਾ, ਸ਼ੇਰੋ ਸ਼ਾਇਰੀ ਸਾਡੀ ਮੰਮੀ ਕਰ ਲੈ। ਤੂੰ ਰੋਟੀਆਂ ਇਹ ਚ ਪਾ ਲਈਆਂ ਵਾ ਕਿ ਉੱਥੋਂ ਪਾ ਕੇ ਲਿਆਉਣੀਆਂ ਵਾ?
ਨਹੀਂ ਜੀ, ਅਸੀਸ ਦਾ ਸਮਾਨ ਪਾਇਆ।
ਮੈਂ ਤੇ ਆਖਿਆ ਘਰੇ ਉੱਥੋਂ ਵੀ ਲੰਗਰ ਦਾ ਸਮਾਨ ਪਾ ਕੇ ਲੈ ਆਵਾਂਗੇ, ਘਰੇ ਤੜਕਾ ਲਾ ਕੇ ਦਾਲ ਖਾਵਾਂਗੇ।
ਲੈ ਆਵਾਂਗੇ।
ਤਾਂ ਬੈਗ ਪਾਇਆ।
ਹਾਂ।
ਆਵੇ ਮੈਂ ਨਾਲ ਪਾਈ ਕਰਨਾ ਝੋਲਾ ਪਾ ਕੇ।
ਹਾਂ।
ਇਹ ਬਹੁਤ ਸੋਹਣਾ ਬੈਗ, ਮੈਨੂੰ ਅਜੇ ਤੱਕ ਦੇ ਜਿੰਨੇ ਬੈਗ ਲਏ ਸਭ ਤੋਂ ਸੋਹਣਾ ਲੱਗਾ ਇਹ।
ਕਿਆ ਮੇਰੀ ਭੂਈ ਨੇ ਦਿੱਤਾ ਈ?
ਹਾਂ, ਸਵੇਰ ਦਾ ਹੀ ਮੰਮਾ ਨੂੰ।
ਚਲੋ ਨਾ, ਸਾਨੂੰ ਅਚਾਰ ਨਾ, ਆਪ ਦਾਲ ਨਾ, ਇਹ ਕੀ ਗੱਲ ਹੋਈ ਬਈ ਭਾਈ? ਇਹ ਦੱਸ ਤੂੰ ਪਹਿਲਾਂ ਵੇਖ ਮੈਨੂੰ। ਆ ਕਿੱਥੇ ਗਈ ਆ ਮੈਡਮ? ਇਹ ਮੈਨੂੰ ਆਂਹਦੀ ਵੀ ਹੈ ਨਹੀਂ ਹੈ, ਤੂੰ ਦੱਸ ਹੁਣ ਮੈਨੂੰ ਪਹਿਲਾਂ।
ਮੈਂ ਤਾਂ ਪਹਿਲਾਂ ਹੀ ਕਹਿ ਤਾ ਮੰਮੀ ਨੂੰ, ਮੈਂ ਕਿਹਾ ਮੰਮੀ, ਮੈਂ ਕਿਹਾ ਅਚਾਰ ਨਾਲ ਖਾ ਲਓ, ਸਬਜ਼ੀ ਨਹੀਂ ਹੈਗੀ। ਮੈਨੂੰ ਨਹੀਂ ਪਤਾ, ਉਹ ਮੰਮੀ ਨੇ ਰੱਖੀ ਥੋੜ੍ਹੀ ਜਿਹੀ ਫਰਿੱਜ 'ਚ।
ਪਤਾ ਕਿੰਨੀ ਸਵਾਦ ਸੀ ਦਾਲ।
ਮੰਮੀ ਨੇ ਪਾਪਾ ਵਾਸਤੇ ਲੁਕਾ ਕੇ ਰੱਖੀ।
ਹਾਂ, ਅੱਬਾ ਠੀਕ ਆ, ਆਪਦੇ ਆਪਦੇ ਇਹ ਵੇਖ ਲਓ ਭਾਊ, ਹਰ ਕਿਸੇ ਨੂੰ ਆਪਦੇ ਘਰ ਵਾਲੇ ਦਾ ਹੀ ਆ। ਮੇਰਾ ਘਰ ਵਾਲਾ ਭੁੱਖਾ ਨਾ ਰਵੇ, ਉਹਦਾ ਸਵਾਦ ਨਾ ਮਰ ਜੇ, ਆਹ ਚੀਜ਼ ਆ।
ਮੈਂ ਤਾਂ ਵੈਸੇ ਕੱਢ ਕੇ ਰੱਖਤੀ ਵੀ ਚੱਲ ਜਿਹੜਾ ਮਰਜ਼ੀ ਖਾ ਲੇ।
ਅੱਛਾ, ਠੀਕ ਹੈ, ਚਲੋ ਕੋਈ ਨਹੀਂ ਭਾਊ। ਅਚਾਰ ਨਾਲ ਵੀ ਸਵਾਦ ਸੀ, ਕੋਈ ਨਹੀਂ, ਕੋਈ ਨਹੀਂ, ਅਚਾਰ ਨਾਲ ਵੀ ਸਵਾਦ ਸੀ, ਬਹੁਤ ਵਧੀਆ ਲੱਗੀ ਅਚਾਰ ਨਾਲ ਵੀ। ਇੱਧਰ ਦੇਖੋ, ਅਸੀਸ ਹੁਣਾਂ ਵੱਲ ਵੇਖੋ ਤੁਸੀਂ, ਤੁਹਾਨੂੰ ਮੈਂ, ਇੱਧਰ ਦੇਖੋ। ਕੁਰਸੀ ਤੇ ਵੇਖੋ ਕਿੱਧਰ ਹੋ ਕੇ ਬੈਠੀ ਹੈ।
ਦੇਖਣਾ ਹੀ ਆਇਆ, ਉਹ ਵੇਖ ਲਓ।
ਇਹ
ਅਸੀਸ ਦੇ ਆਉਂਦੇ ਆ ਅੰਮਾ ਵੇਖੋ। ਆਹੋ। ਆਂਟੀ ਕੱਲੇ ਜਾਣਾ ਸੀ ਤੇ ਕੱਲਿਆਂ ਦਾ ਏਡਾ ਝੋਲਾ। ਓਏ ਸੋਹਣਿਓ।
ਮੈਂ ਕਿਹਾ ਆਂਟੀ ਨੇ ਕੱਲੀ ਨੇ ਜਾਣਾ, ਆਂਟੀ ਕੱਲੀ ਦੇ ਏਡਾ ਵੱਡਾ ਝੋਲਾ ਆ।
ਇਸ ਪ੍ਰਸ਼ਾਦੇ ਪਾਏ ਸੀ ਫਿਰ ਨਾਲ। ਸੋਹਣਿਓ, ਸੋਹਣੇ ਅਸੀਸ ਪਿਆਰਿਓ, ਚਲੋ, ਚਲੋ ਚੱਲੀਏ ਬਾਬਾ ਜੀ ਤੇ।
ਹਾਂ, ਨਹੀਂ।
ਲਓ ਵੀ ਟਰੈਕਟਰ ਟਰਾਲਾ ਤਿਆਰ ਹੈ, ਅੱਡੇ ਤੇ ਖਲੋਤਾ ਬੋਹੜ ਥੱਲੇ, ਤਿਆਰੀ ਲਈ ਖਿੱਚ ਇਹਨਾਂ ਨੇ। ਕਿਹਦੇ? ਰਹਿਣ ਦੇ ਹੁਣ, ਜਿੱਦਾਂ ਚੱਲਦਾ ਚਲਾ। ਅਸੀਸ ਕਿੱਥੇ ਚੱਲਿਆ? ਓਏ ਅਸੀਸ, ਕਿੱਥੇ ਚੱਲਿਆ? ਧਿਆਨ ਰੱਖੀਂ ਇਹਦਾ।
ਸਤਿ ਸ੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਂ? ਪਿੱਛੇ ਆਵੇ ਲੱਗੇ ਇਦਾਂ।
ਕਿੱਥੇ ਖਲੋਤਾ ਨੀ ਮੇਰਾ ਪੁੱਤ? ਕਿੱਥੇ ਖੋ ਗਿਆ ਪੁੱਤ ਸੋਹਣਾ?
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਪਹੁੰਚ ਗਏ ਹਾਂ ਬਾਬਾ ਬੁੱਢਾ ਸਾਹਿਬ। ਆ ਭੈਣਾਂ ਕੀ ਕਰਨ ਡੀਆਂ? ਭੈਣਾਂ ਨੂੰ ਬਹੁਤ ਗਰਮੀ ਲੱਗੀ ਸਾਡੀਆਂ ਅਸੀਸ ਨੂੰ ਤੇ ਰੀਤ ਨੂੰ, ਹਨਾ ਅਸੀਸ? ਕਿੰਨੀ ਗਰਮੀ ਲੱਗੀ ਮੇਰੇ ਪੁੱਤ ਨੂੰ। ਚਲ ਆਓ, ਆਓ।
ਕਰ ਲੋ, ਆਓ ਕਰ ਲੋ।
ਮੂੰਹ ਲਾਲ ਲਾਲ ਹੋ ਗਿਆ ਈ। ਆਹੋ, ਇੱਥੇ ਖਲੋ ਜਾਈਏ ਨਾ, ਮੈਂ ਕਿਹਾ ਛਾਵੇਂ ਪੱਖੇ ਥੱਲੇ, ਓਨੇ ਚਿਰ ਨੂੰ ਸਾਰੇ ਆ ਜਾਂਦੇ ਆ। ਇੱਧਰ ਇਹ ਆਪਣੇ ਮੂੰਹ ਕਿੰਨੇ ਲਾਲ ਲਾਲ ਹੁੰਦਾ। ਲਾਲ ਹੋ ਗਿਆ ਮੂੰਹ, ਹੋਰ ਹੋਣਾ ਕੀ। ਵਾਹਿਗੁਰੂ ਮਹਾਰਾਜ ਸੁੱਖ ਰੱਖੇ। ਹਾਂਜੀ, ਇਹਨੇ ਭੱਜੀ ਜਾਣਾ ਆ, ਫੜ ਕੇ ਰੱਖਿਓ। ਸੀਸ ਨਹੀਂ ਜਾਣਾ ਪੁੱਤ, ਮੰਮਾ ਦੇ ਨਾਲ ਨਾਲ ਜਾਣਾ ਪੁੱਤ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਲਓ ਜੀ, ਪਹੁੰਚ ਗਏ ਬਾਬਾ ਬੁੱਢਾ ਸਾਹਿਬ। ਟਰਾਲਾ ਲਾ ਤਾ ਆਪਾਂ ਪਾਰਕਿੰਗ 'ਚ ਤੇ ਨਾਲ ਪ੍ਰਧਾਨ ਸਾਹਿਬ ਜਗਜੀਤ ਹੁਣੀ, ਸਾਡਾ ਛੋਟਾ ਪ੍ਰਧਾਨ ਸਮਰ।
ਉਹਨਾਂ ਨੂੰ ਆਪਾਂ ਕਹਿਣਾ ਵਾ ਕਿ ਤੁਸੀਂ ਆਓ, ਗੇਟ ਤੇ ਹੀ ਆਓ।
ਕਿੰਨਾ ਟਾਈਮ ਦਿੱਤਾ ਜੀ ਉਹਨਾਂ ਨੂੰ, ਕਦੋਂ ਤੱਕ ਆਉਣਾ?
11:30।
11:30। ਬਾਕੀ ਆਹ ਜਿਹੜੀਆਂ ਮੈਂ ਐਨਕਾਂ ਲਾਈਆਂ ਨਾ, ਇਹ 2,20,000 ਦੀਆਂ। ਤੁਹਾਨੂੰ ਸ਼ਾਇਦ ਨਾ ਪਤਾ ਹੋਵੇ। ਇਹ ਨਾਂ ਕੀ ਜਗਜੀਤ ਐਨਕਾਂ ਦਾ? ਜਗਜੀਤ, ਐਨਕਾਂ ਦਾ ਨਾਂ ਕੀ ਆ? ਓਕਲੇ। ਇਹ ਓਕਲੇ ਦੀਆਂ 2,20,000 ਦੀਆਂ।
ਤੇਰਾ ਬੇੜਾ ਤਰੇ ਓਏ।
ਹਾਂ।
ਓਕਲੇ ਦੀਆਂ।
ਮਹਿੰਗੀਆਂ ਵਾ?
ਕਹਿ ਸਕਦੇ। ਨਹੀਂ ਓ ਭਰਾਵਾ।
ਹਾਂ। ਕਿੰਨੇ ਦੀਆਂ ਤੇਰੇ ਹਿਸਾਬ ਨਾਲ? ਫਿਰ ਵੀ
ਨਹੀਂ, ਲੱਖ ਉਹ ਨਹੀਂ ਭਰਾਵਾ, 20,000 ਦੀ।
70,000? ਅੱਛਾ, 20,000 ਦੀਆਂ। ਮਤਲਬ ਕਿ ਉਹ 2 ਲੱਖ ਕੱਟ ਲਓ, 20,000 ਰਹਿਣ ਦਿਓ ਕੱਲਾ ਬਸ, ਠੀਕ ਆ। ਪਰ ਇਹ ਆ ਵੀ ਆਹ ਮੈਂ ਲਾਈਆਂ ਨਾ ਤੇ ਆਹ ਧੁੱਪ ਮਾਸਾ ਨਹੀਂ ਗੁਰੂਆ ਫੀਲ ਹੋਣ ਡਈ, ਬਹੁਤ ਵਧੀਆ ਲੱਗਣ ਡਿਆ। ਨਹੀਂ ਤੇ ਗੇਮ ਖੇਡ ਖੇਡ ਕੇ ਜਿੰਨੇ ਅੱਖਾਂ ਥੱਲੇ ਕਾਲੇ ਟੋਏ ਪਏ ਆ ਨਾ, ਔਖਾ ਹੋ ਜਾਣਾ ਕੰਮ ਕੁੜੀਆ।
ਹੈਪੀ ਜੀ।
ਹਾਂਜੀ, ਹਾਂਜੀ। ਦੀਂਹਦਾ ਨਹੀਂ ਕੋਈ।
ਲਓ ਵੀ, ਲੈਣ ਦੇ ਠੰਡੇ ਗਲਾਸੀਆਂ ਲੈਣ ਦੀਆਂ।
ਹਾਂ, ਮੈਂ ਮੂੰਹ ਲਾ ਲਈਏ ਬਿਨਾਂ
ਬਸ ਠੀਕ ਹੈ।
ਹਾਂਜੀ। ਜਿਹੜੇ ਬੰਦੇ ਆ ਉਹ ਬਾਬੇ ਦੇ, ਆਪਾਂ ਨੂੰ ਮੂੰਹ ਲਾ ਕੇ ਪੀ ਲਾਂਗੇ। ਗਲਾਸੀਆਂ ਚਾਹ ਦੀਆਂ।
ਗਰਮੀ ਗੁਰੂਆ ਦਿਨ ਹੱਦੋਂ ਜ਼ਿਆਦਾ ਹੀ ਲੱਗਾ ਹੈਪੀ।
ਬੜਾ ਜ਼ਿਆਦਾ ਗਰਮੀ ਅੱਜ। ਘੁੱਟ ਜਿਹਾ ਲੱਗਾ, ਰਾਤ ਨੂੰ ਮੀਂਹ ਆਊ ਪੱਕਾ।
ਰਾਤ ਨੂੰ ਮੀਂਹ ਆਊ ਪੱਕਾ। ਲਓ ਜੀ, ਦਰਸ਼ਨ ਕਰ ਲਏ ਆ ਵੀਰ ਬਾਬਾ ਬੁੱਢਾ ਸਾਹਿਬ ਜੀ ਦੇ, ਮੱਥਾ ਟੇਕ ਆਏ ਆ। ਤੇ ਗਰਮੀ ਹੱਦੋਂ ਜ਼ਿਆਦੀ, ਜਿਵੇਂ ਕਹਿ ਦਈਏ ਨਾ, ਐਂਡ ਹੀ ਹੋਇਆ ਪਿਆ ਗਰਮੀ ਵਾਲਾ ਤੇ। ਬਾਕੀ ਚਲੋ ਟਰਾਲੇ 'ਚ ਜਾ ਕੇ ਤੇ ਹੈਪੀ ਆ ਵੇਲਾ, ਤੇਰਾ ਨਾਂ ਲਿਖਿਆ ਈ, ਤੇਰਾ ਨਾਂ ਲਿਖਿਆ ਈ, ਸਾਵਧਾਨ ਜੇਬ ਕਤਰਿਆਂ ਤੋਂ।
ਕੱਟ ਕੇ ਰਾਹ ਮੇਰੇ ਤੋਂ। ਉਹਨੇ ਭੋਗ ਲਵਾਉਣਾ।
ਹਾਂਜੀ, ਹਾਂਜੀ। ਹਾਂ, ਹਾਂ। ਚਲੋ, ਚਲੋ, ਚਲੋ। ਮਿੱਸੇ ਪ੍ਰਸ਼ਾਦਿਆਂ ਦਾ ਤੇ ਖਿਆਲ ਹੀ ਨਹੀਂ ਸੀ ਸਾਨੂੰ। ਜਗਜੀਤ ਕਿੱਥੇ ਰਹਿ ਗਿਆ? ਓਏ ਜਗਜੀਤ। ਓਕੇ।
ਨਹੀਂ।
ਰੌਲਾ ਪਾ ਪਾ ਵੇ ਛਾਵੇਂ ਕਰਦੇ ਕੁਛ ਹੋ ਚੱਲਿਆ।
ਮੈਂ ਜੇ ਤੇ ਪ੍ਰਸ਼ਾਦਾ ਛਕਣਾ ਨਹੀਂ, ਛਕ ਲਓ, ਚਲੋ।
ਪਾਣੀ ਘੁੱਟ ਪਿਆ ਦੋ। ਪਾਣੀ ਪਿਆ ਦੋ।
ਤੇ ਫੇਰ ਚੱਲੋ ਸਿੱਧੇ ਉੱਧਰ।
ਗੰਢਾ ਨਹੀਂ ਥੋੜਾ।
ਚਲੋ ਪ੍ਰਸ਼ਾਦਾ ਛਕੋ ਉੱਥੇ, ਚਲੋ।
ਨਹੀਂ ਖਾਣਾ ਕਿ
ਅਭੀ ਆ।
ਗੰਢਾ ਦੇ।
ਬਾਬਿਆਂ ਦੀ ਮੇਰਾ ਤਾਂ ਜਾਨੀ ਖੋਲ ਕੇ ਲਾਈ। ਮੈਂ ਕਿਹਾ ਕਿ ਜਾਨੀ ਖੋਲ ਕੇ ਬੰਨ੍ਹ ਲਈਏ, ਮੇਰਾ ਤਾਂ ਇਰਾਦਾ ਬਾਬਿਆਂ ਦੀ। ਚੱਲ ਪੀ। ਹਾਏ, ਇੰਨਾ ਪਾਣੀ ਪੀਤਾ ਬੱਚਿਆਂ ਨੇ ਗਰਮੀ ਕਰਕੇ।
ਜਾਣਾ ਲੰਗਰ ਛਕਣ?
ਉਧਰ ਅਸੀਸ ਵਾਲੇ ਵੇਖੋ, ਉਦਾਂ ਇਹਨੂੰ ਗਰਮੀ ਲੱਗਣੀ ਹੁਣ ਵੇਖੋ।
ਇਹ ਤਾਂ ਪਿੱਛੇ ਪ੍ਰਸ਼ਾਦਾ ਛਕੇ, ਨਹੀਂ ਲੋੜ ਆ ਤੇ ਫੇਰ ਚਲੋ।
ਖਾਵਾ ਕਾਚ ਕੋਈ ਭਾਂਡਾ ਨਹੀਂ ਹੈਗਾ।
ਅੱਗੇ ਵੀ ਜਾਣਾ ਕਿਤੇ ਹੋਰ?
ਅਸੀਸ, ਓਏ ਅਸੀਸ, ਉੱਠ ਜਾ ਉਹਦਾ।
Mummy, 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 mummy.
ਅਸੀਸ ਪਹਿਲੀ ਵਾਰ ਟਰਾਲੀ 'ਚ ਚੜ੍ਹਿਆ, ਕਿੰਨਾ ਖੁਸ਼ ਹੈ।
8 ਕੁ ਵਜੇ ਤੁਰ ਗਏ ਨਾ। ਜੇ ਬਾਬਾ ਬਕਾਲਾ ਸਾਹਿਬ ਜਾਣਾ ਨਾ ਤੇ ਸ਼ਾਮਾਂ ਨੂੰ 5 ਵਜੇ ਤੁਰੋ ਇੱਥੋਂ, 5 ਵਜੇ ਤੁਰੋ। ਬੈਠੋ, ਬੈਠੋ, ਬੈਠੋ ਸਾਰੇ, ਬੈਠੋ, ਬੈਠੋ, ਬੈਠੋ। ਲੈ, ਆ ਸੋਹਣੀ ਤੇ ਹੁਣ ਆਉਂਦੇ ਹੀ ਆ ਤੇ। ਸੋਹਣੀ। ਚਾਚਾ ਵੈਸੇ ਬਾਹਲਾ ਚੰਗਾ ਰਿਹਾ ਗੁਰੂਆ। ਆਉਂਦਾ ਹੀ ਆ ਨਾ ਬੱਤੀ? ਬੱਤੀ।
ਸ਼ਕਲਾਂ ਵੇਖ ਜੇ ਤੰਦੂਰ ਚ ਕੱਢੇ ਹੁੰਦੇ ਰੜ ਰੜ ਕੇ।
ਯਾਰ ਸਬਰ ਕਰੋ।
ਇਹ ਤੇ ਸਿਆਣਿਆਂ ਦੇ ਬਦਲ ਕੇ ਤੇ ਨਿਆਣੇ।
ਤਾਇਆ ਧੋਖਾ ਕਰ ਗਿਆ ਤੂੰ ਸਾਨੂੰ ਘੱਲ ਕੇ ਤੇ ਆਪ ਮਾਮਾ ਤੂੰ।
ਏਸੀ ਚ।
ਮੂੰਹ ਤੇ ਤਾਏ ਸੁੱਖੇ ਦਾ ਵੇਖਣ ਵਾਲਾ ਐਂ ਜਿਵੇਂ ਟਮਾਟਰ। ਛੱਡ ਗਾਂ ਦੀ।
ਗਰਮੀ ਹੈਗੀ, ਹੈਗੀ ਕਿ ਨਹੀਂ ਹੈਗੀ? ਵਾਧੂ। ਵਾਧੂ। ਤੈਨੂੰ ਨਹੀਂ ਲੱਗਣੀ ਚਾਹੀਦੀ ਓਏ।
ਸਾਰੇ ਉਹਨੇ ਜਾਂਦੇ ਜਾਂਦੇ ਨੇ ਤੋੜ ਕੇ ਖੜੀ ਲਿਫਾਫੇ ਨੂੰ ਬੰਨ੍ਹਦਾ ਜਾਂਦਾ ਸੀ ਉਹ। ਆ ਉਹਨੇ ਲੜਾਇਆ ਸਾਰਿਆਂ ਨੂੰ ਚੰਗਾ।
ਆ ਤੁਸੀਂ ਇੰਨੇ ਜਣੀਆਂ ਬੈਠੀਆਂ ਜੇ, ਜੋਬਨ ਨੂੰ ਰਿਸ਼ਤਾ ਹੀ ਕਰਾਓ ਕੋਈ। ਹੈਂ?
ਉਹ ਜਗਜੀਤ ਵਾਸਤੇ ਤੇ ਲੱਭਣ ਗਏ, ਲੇਕਿਨ ਬਾਬੇ ਬਕਾਲੇ।
ਆਂਦੇ ਜਗਜੀਤ ਨਹੀਂ ਲੱਭਣ ਗਏ, ਮੈਂ ਕਿਹਾ ਤੁਹਾਡੀਆਂ ਆਪਣੀਆਂ ਸਾਰੀਆਂ ਲੱਭ ਗਈਆਂ, ਮੈਨੂੰ ਹੀ ਆਵਾਜ਼ ਗਈ।
ਮੈਂ ਨਾ ਜੇ ਕਿਤੇ ਤੁਰ ਪੈਂਦੇ ਉਹਨੂੰ ਝਾੜੇ ਸਾਹਿਬ ਨੂੰ। ਅਨੰਦਪੁਰ ਸਾਹਿਬ। ਨਾ, ਨਾ, ਮਤਲਬ ਕਿ ਸਿਆਲ ਚ, ਮੇਲੇ ਤੋਂ ਪਹਿਲਾਂ।
ਨਹੀਂ, ਬਾਬਾ ਬਕਾਲੇ ਰਾਤ।
ਨਹੀਂ, ਮੇਲੇ ਤੇ ਨਹੀਂ, ਮੇਲੇ ਤੋਂ ਪਹਿਲਾਂ।
ਮੈਂ ਕਿਹਾ ਦੁਪਹਿਰੇ ਜਾਣਾ।
ਲਿਆਓ, ਲਿਆਓ।
ਇਹਨਾਂ ਨੇ ਮੈਂ ਤਕਾਲਾ ਪਾ ਆਉਣਾ ਤੇ ਮੈਂ ਹੁਣ ਮੈਂ ਕੌਫੀ ਬਣਾ ਕੇ ਪੀਵਾਂ।
ਘਰ ਨਜ਼ਾਰੇ ਲੈਂਦੇ।
ਇਹ ਮੈਂ ਬਾਹਰ ਵੇਖਿਆ, ਮੈਂ ਟਰੈਕਟਰ ਫੁਰ ਫੁਰ ਕਰਨ ਡਿਆ। ਇਹਨਾਂ ਨੂੰ ਪਤਾ ਇੱਧਰ ਹੀ ਫੁਰ ਫੁਰ ਹੋ ਗਈ ਆ।
ਓਏ, ਤੇ ਸੋਨੀ ਨੇ, ਸੋਨੀ ਨੇ, ਉਹ ਮੇਰਾ ਹੀ ਹੈ। ਸੋਨੀ ਨੇ ਚਬਾ।
ਮਗਰ ਤੇ ਆਂਦੇ ਕਿ ਖਿਲਾਰ ਹੀ ਨਾ ਬਸ।
ਨਹੀਂ, ਮਤਲਬ ਕਿ ਝੋਕੇ ਵਾਹਵਾ ਇੱਥੇ ਟਰਾਲੇ।
ਟਰਾਲੇ
ਹਾਂ, ਉੱਤੇ ਪਾ ਲੈਂਦੇ ਨਾ ਕੋ।
ਪਰ ਆਂਦੇ ਸੀ ਜ਼ਿਆਦਾ ਤਰਪਾਲ ਸੇਕ ਮਾਰਨਾ। ਮੈਂ ਵੀ ਇਹੋ ਗੱਲ ਕਹੀ ਆ, ਤੁਸੀਂ ਆਪਣਾ ਜੂਠਾ ਪਾਸੇ ਕਰ ਲਓ, ਵਿੱਚੇ ਨਾ ਮਿਕਸ ਕਰ ਦਿਓ। ਹੈਗੀ ਕੁਰਸੀ ਇੱਕ ਆ ਪਾ ਦਾਂ।